ਸਰਬਜੀਤ ਕੌਰ।
ਤੇ ਕੀ ਗੱਲਬਾਤ ਹੋਈ ਜਿਹੜਾ ਥਾਣੇ ਦੇ ਬਾਹਰ?
ਗੱਲਬਾਤ ਕੀ ਹੋਈ ਵੀ ਆਉਣ ਜਾਣ ਸੀ, ਮੁੰਡੇ ਦਾ ਭਰਾ ਬਣਿਆ ਸੀ।
ਹਾਂ।
ਤੇ ਰੱਖੜੀ ਵੀ ਬਣਾਉਂਦਾ ਰਿਹਾ ਮੁੰਡਾ।
ਅੱਛਾ ਜੀ।
ਤੇ ਰੱਖੜੀ ਬਣਾ ਕੇ ਮੁੜ ਕੇ ਸਾਨੂੰ ਨਹੀਂ ਪਤਾ ਵੀ ਇਹਨਾਂ ਦੀ ਕੀ ਹਿਸਾਬ ਕਿਤਾਬ ਹੈ। ਤੇ ਸਾਡੀ ਬੇਟੀ ਦੇ ਨਾਲ ਇਹਨੇ ਇਹ ਚਾਂਸ ਕਰ ਲਿਆ।
ਹਾਂ।
29 ਤਰੀਕ ਮੰਗਲਵਾਰ।
ਕੁੜੀ 29 ਤਰੀਕ ਦੀ ਗਈ ਘਰੋਂ?
ਹਾਂਜੀ, ਮੰਗਲਵਾਰ ਦੀ।
ਤੇ ਪੁਲਿਸ ਕੰਪਲੇਂਟ ਕੀਤੀ ਸੀ?
ਹਾਂਜੀ।
ਕੀ ਕਿਹਾ ਪੁਲਿਸ ਨੇ?
ਪੁਲਿਸ ਨੇ ਕਿਹਾ ਸੀ ਵੀ ਚਲੋ ਤੁਸੀਂ ਦਰਖਾਸਤ ਹੀ ਦੇ ਦਿਓ, ਪਰਚਾ ਦਰਜ ਨਹੀਂ ਕਰਨਾ ਜੇ, ਤੇ ਦਰਖਾਸਤ ਹੀ ਦੇ ਦਿਓ। ਜੇ ਉਹਨਾਂ ਨੂੰ ਲੈ ਕੇ ਆਵਾਂਗੇ ਤੇ ਪਰਚਾ ਫਿਰ ਦਰਜ ਕਰਾਂਗੇ।
ਤੇ ਲਾਗੇ ਰਹਿੰਦਾ ਮੁੰਡਾ?
ਹਾਂ, ਲਾਗੇ ਰਹਿੰਦਾ, ਨਾਲ ਦੀ ਗਲੀ 'ਚ ਹੈ।
ਅੱਛਾ, ਕੁੜੀ ਬਾਲਗ ਹੈ ਕਿ ਨਾਬਾਲਗ ਹੈ?
ਨਹੀਂ, ਛੋਟੀ ਉਮਰ 'ਚ ਆ।
ਅੱਛਾ।
ਹਾਂਜੀ। ਮੁੰਡਾ ਹੈਗਾ 24 ਕੁ ਸਾਲ ਦਾ।
ਹੁਣ ਮੰਗ ਕੀ ਕਰਦੇ ਹੋ?
ਅਸੀਂ ਮੰਗ ਕਰਦੇ ਵੀ ਸਾਡੀ ਬੇਟੀ ਸਾਡੇ ਘਰੇ ਆਉਣੀ ਚਾਹੀਦੀ, ਦਿੱਤਾ ਜਾਵੇ, ਉਹਨੂੰ ਸਜ਼ਾ ਹੋ ਜਾਵੇ।
ਠੀਕ ਜੀ, ਥਾਣੇ ਦੇ ਬਾਹਰ ਪੁੱਜੇ ਹੋ, ਕੀ ਕਾਰਨ ਕੀ ਹੈ?
ਅਸੀਂ ਤਾਂ ਰਿਪੋਰਟ ਲਿਖਾਈ ਹੋਈ ਸੀ, ਸਾਡੀ ਭੈਣ ਨੂੰ ਮਿਲ ਕੇ ਭਰਾ ਬਣਿਆ ਹੋਇਆ ਸੀ, ਭਰਾ ਬਣ ਕੇ ਭਰਾ ਮਾਰ ਕੀਤੀ ਹੋਈ ਹੈ, ਭੈਣ ਬਣਾ ਕੇ, ਰੱਖੜੀ ਬਣਾ ਕੇ ਇਹ ਕੰਮ ਕੀਤਾ ਹੈ। ਸਾਡੀ ਕੁੜੀ ਕੱਢ ਕੇ ਲੈ ਗਿਆ। ਅੱਜ 4 ਦਿਨ ਹੋ ਗਏ ਤੇ ਪੁਲਿਸ ਕੋਈ ਕਾਰਵਾਈ ਨਹੀਂ ਕਰਨ ਦੀ ਸਾਡੀ। ਸਾਡੀ ਸੁਣਨ ਨਹੀਂ ਡਈ, ਸਾਰੀ ਗੱਲ ਉਹਨਾਂ ਦੀ ਸੁਣਦੀ ਪਈ।
ਤੁਹਾਡੇ ਘਰ ਆਉਣ ਜਾਣਾ ਸੀ ਮੁੰਡੇ ਦਾ?
ਸਾਡੇ ਘਰੇ ਆਉਣ ਜਾਣ ਸੀ। ਬੜਾ ਮੈਂ ਕਿ ਇਦਾਂ ਰਹਿੰਦਾ ਨਾ ਜਿੱਦਾਂ ਬੜੇ ਵਧੀਆ ਤਰੀਕੇ ਨਾਲ, ਤਾਂ ਸਾਨੂੰ ਇਹ ਨਹੀਂ ਪਤਾ ਹੈਗਾ ਵੀ ਉਹਨੇ ਇਹ ਕੰਮ ਕਰਨਾ ਸਾਡੇ ਨਾਲ।
ਤੁਹਾਡੀ ਭੈਣ ਬਾਲਗ ਹੈ ਕਿ ਨਾਬਾਲਗ?
ਹਾਂਜੀ, ਨਾਬਾਲਗ ਆ।
ਨਾਬਾਲਗ ਹੈ?
ਹਾਂਜੀ।
ਤੇ ਪੁਲਿਸ ਨੂੰ ਹੁਣ ਕੀ ਕੰਪਲੇਂਟ ਲਿਖਾਈ, ਕੀ ਕਹਿੰਦੀ ਪੁਲਿਸ?
ਉਹ ਸਾਡੀ ਸੁਣਾਈ ਨਹੀਂ ਕਰਦੀ ਪਈ।
ਹਾਂ।
ਦੋ ਤਿੰਨ ਵਾਰੀ ਅਸੀਂ ਅੱਜ 4 ਦਿਨ ਹੋ ਗਏ ਸਾਨੂੰ ਆਉਂਦਿਆਂ ਆਉਂਦਿਆਂ ਨੂੰ, ਬਸ ਉਹ ਕਹਿੰਦੇ ਕੋਈ ਨਹੀਂ, ਅੱਜ ਕਰਦੇ ਆ, ਉਹਨਾਂ ਨੇ ਆ ਜਾਣਾ ਵਾ, ਸਵੇਰੇ ਆਉਣਾ ਵਾ, ਸਵੇਰੇ ਬੁਲਾਇਆ ਉਹਨਾਂ ਨੂੰ।
ਕੀ ਕਹਿੰਦੀ ਪੁਲਿਸ?
ਅੱਜ 4 ਦਿਨ ਹੋ ਗਏ ਸਾਨੂੰ ਇੱਥੇ ਆਉਂਦੇ ਨੂੰ, ਕੋਈ ਸੁਣਾਈ ਨਹੀਂ ਕਰਦੇ ਪਏ ਸਾਡੇ।
ਹੁਣ ਮੰਗ ਕੀ ਕਰਦੇ ਹੋ?
ਮੰਗ ਇਹੀ ਕਰਦੇ ਵੀ ਸਾਡੀ ਕੁੜੀ ਸਾਡੇ ਘਰੇ ਆਉਣੀ ਚਾਹੀਦੀ, ਇਨਸਾਫ ਚਾਹੀਦਾ ਸਾਨੂੰ। ਨਹੀਂ, ਸਾਨੂੰ ਹੁਣ ਜੀ ਪਤਾ ਲੱਗਾ, ਪਰ ਸਾਨੂੰ ਥੋੜੀ ਥੋੜੀ ਖਬਰ ਮਿਲਦੀ ਰਹੀ ਸੀ।
ਕੀ ਸਮਝਦੇ ਭੈਣ ਭਰਾ ਬਣਾ ਕੇ ਤੇ ਇਸ ਤਰ੍ਹਾਂ ਦੀ ਹਰਕਤ ਕਰਨੀ ਕਿੰਨੀ ਮੰਦਭਾਗੀ ਘਟਨਾ ਸਮਝਦੇ?
ਇਸ ਤਰ੍ਹਾਂ ਦਾ ਕੰਮ ਕੀਤਾ, ਬਹੁਤ ਬਹੁਤ ਵੱਡੀ ਕੀਤੀ ਹੋਈ ਉਹਨੇ, ਥੋੜੀ ਵੀ ਨਹੀਂ ਹੈਗੀ। ਤੁਹਾਨੂੰ ਪਤਾ ਭੈਣ ਭਰਾ ਦਾ ਰਿਸ਼ਤਾ ਕਿੰਨਾ ਵੱਡਾ ਹੁੰਦਾ ਵਾ।
ਬਿਲਕੁਲ, ਬਿਲਕੁਲ, ਬਿਲਕੁਲ।
ਉਹਨੇ ਉਹਨੂੰ ਵੀ ਬਦਨਾਮ ਕਰ ਦਿੱਤਾ ਹੋਇਆ ਵਾ।
ਮਤਲਬ ਭੈਣ ਭਰਾ ਇਸ ਬਦਨਾਮ ਕੀਤਾ ਗਿਆ।
ਹਾਂਜੀ, ਬਦਨਾਮ ਕੀਤਾ ਹੋਇਆ ਵਾ।
ਕਿਸ ਤਰ੍ਹਾਂ ਦੀ ਸਜ਼ਾ ਚਾਹੁੰਦੇ ਹੋ ਤੁਸੀਂ ਜਿਹੜੇ ਬੰਦੇ ਨੂੰ?
ਅਸੀਂ ਤਾਂ ਕਹਿੰਦੇ ਵੱਧ ਤੋਂ ਵੱਧ ਸਜ਼ਾ ਮਿਲਣੀ ਚਾਹੀਦੀ ਉਹਨੂੰ।
ਇਹ ਨਾਬਾਲਗ ਕੁੜੀ ਹੈ ਇੱਥੋਂ ਦੀ ਪਿੰਕੀ, ਅੰਬਰ ਸੁਲਤਾਨਵਿੰਡ ਜਿਹੜੇ ਪਿੰਡ ਦੇ ਰਹਿਣ ਵਾਲੇ ਨੇ, ਤੇ ਇਹਨਾਂ ਵੱਲੋਂ ਜਿਹੜੀ ਅੱਜ ਇਹਨਾਂ ਵੱਲੋਂ ਕੰਪਲੇਂਟ ਜਿਹੜੀ ਇਹਨਾਂ ਦੇ ਪੇਰੈਂਟਸ ਵੱਲੋਂ ਦਿੱਤੀ ਹੈ ਕਿ ਉਹ ਕੋਈ ਜਿਹੜਾ ਇਹਨਾਂ ਦੇ ਘਰ ਦੇ ਲਾਗੇ ਕੋਈ ਲੜਕਾ ਸਾਜਨ ਹੈ, ਉਹ ਇਹਨੂੰ ਆਪਣੇ ਨਾਲ ਲੈ ਗਿਆ ਤੇ ਇਸ ਦੇ ਖਿਲਾਫ ਜੋ ਬਣਦੀ ਕਾਰਵਾਈ ਅਸੀਂ ਕਰਕੇ ਤੇ ਜਿਹੜੀ ਇਨਵੈਸਟੀਗੇਸ਼ਨ ਜਿਹੜੀ ਕਰ ਰਹੇ ਹਾਂ ਤੇ ਜਲਦ ਤੋਂ ਜਲਦ ਇਹਨਾਂ ਨੂੰ ਜਿਹੜਾ ਵੀ ਇਹਨਾਂ ਦੇ ਮਾਂ ਪਿਓ ਦੇ ਜਿਹੜੇ ਹਵਾਲੇ ਕਰਾਂਗੇ।